ਦੀਦੀ।
ਹਾਂ।
ਕੀ ਕਰਨ ਡਏ ਜੇ?
ਕੁਝ ਨਹੀਂ, ਬਸ ਆ ਭਾਂਡੇ ਹੀ ਦੋ ਕੁ ਹੁਣ ਮਾਂਜਣ ਲੱਗੀ ਆ, ਮਕਰੋਨੀ ਜਿਹੀ ਬਣਾ ਕੇ ਤੇ ਮੈਂ ਕਿਹਾ ਚੱਲ ਹੁਣ ਆ ਰੱਖ ਦੇ, ਹੁਣ ਸੇਵਕ ਆਊਗਾ ਨਾ, ਉਹਨੂੰ ਦੇ ਦੀਂ ਮਕਰੋਨੀ ਖਾਣ ਨੂੰ, ਥੋੜੀ ਜਿਹੀ ਢੱਕਤੀ ਉਹਦੀ।
ਠੀਕ ਹੈ, ਕੋਈ ਗੱਲ ਨਹੀਂ। ਤੁਸੀਂ ਏਦਾਂ ਕਰੋ, ਤੁਸੀਂ ਸਵੇਰ ਦੇ ਡਏ ਜੇ ਕੰਮ ਕਰਨ, ਹੁਣ ਮੈਂ ਕਰਦੀ ਆ। ਭਾਂਡੇ ਆ ਉਹ ਤੇ ਸਲੈਬ ਸਾਫ਼ ਕਰ ਦੇਣੀ ਮੈਂ, ਤੁਸੀਂ ਜਾ ਕੇ ਤੇ ਬੈਠੋ।
ਕੋਈ ਗੱਲ ਨਹੀਂ ਸਿਮਰਤ, ਰਾਤ ਨੂੰ ਸਾਰਾ ਕੰਮ ਤੂੰ ਹੀ ਕਰਦੀ ਆ। ਚੱਲ ਮੈਂ ਕਿਹਾ ਚੱਲ ਮੈਂ ਸਵੇਰ ਦਾ ਤੇ ਦੁਪਹਿਰ ਦਾ ਕਰ ਦਿੰਨੀ ਆ, ਇਹਦੇ 'ਚ ਭਲਾ ਕਿਹੜੀ ਗੱਲ ਆ? ਏਦਾਂ ਵੰਡ ਕੇ ਕੰਮ ਹੋ ਜਾਂਦਾ ਵਾ। ਅਸੀਂ ਕਿਤੇ ਕੰਮ ਵੰਡਿਆ ਥੋੜਾ ਦੋਵਾਂ ਜਾਣੀਆਂ ਨੇ, ਜੇ ਇੱਕ ਦਾ ਨਾ ਜੀ ਕਰੇ ਤੇ ਦੂਜੀ ਨੂੰ ਕਹਿ ਦਈਦਾ ਵਾ ਕਿ ਤੂੰ ਕਰ ਦੇ।
ਉਹ ਤਾਂ ਹੈ ਦੀਦੀ, ਚਲੋ ਕੋਈ ਨਾ, ਕੰਮ ਤੁਸੀਂ ਬਹੁਤ ਕਰ ਲਿਆ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ, ਤੁਸੀਂ ਬੈਠੋ ਜਾ ਕੇ, ਠੀਕ ਹੈ?
ਚੱਲ ਠੀਕ ਹੈ। ਤੇ ਚਾਹ ਠਹਿਰ ਕੇ ਬਣਾ ਲਈਂ ਹਾਂ, ਹਜੇ ਇੰਨਾ ਦਿਲ ਨਹੀਂ ਕਰਨ ਡਿਆ। ਬਹਿ ਜਾ ਤੂੰ ਵੀ ਘੜੀ।
ਲਓ, ਹੁਣ ਮੈਂ ਧਰ ਕੇ ਆ ਗਈ ਆ।
ਧਰੀ ਆ?
ਹਾਂ।
ਚੱਲ ਕੋਈ ਗੱਲ ਨਹੀਂ, ਪੀ ਲੈਨੇ ਫਿਰ ਦੋਵੇਂ ਜਾਣੇ। ਲੈ, ਸਤਿ ਸ਼੍ਰੀ ਅਕਾਲ ਕਿੱਟੀ, ਕੀ ਹਾਲ ਈ?
ਸਤਿ ਸ਼੍ਰੀ ਅਕਾਲ ਭਾਬੀ। ਹੋਰ ਸੁਣਾਓ, ਠੀਕ ਹੋ?
ਬਸ ਵਧੀਆ। ਭਾਜੀ ਵੀ ਆਏ ਨੇ?
ਨਹੀਂ ਨਹੀਂ, ਭਾਜੀ ਭੂਜੀ ਨਹੀਂ ਆਏ ਤੇਰੇ।
ਹਾਂ।
ਮੈਂ ਕੱਲੀ ਆਈ ਹਾਂ।
ਕੀ ਗੱਲ, ਬੜੀ ਗੁੱਸੇ 'ਚ ਲੱਗਣ ਡਈ ਆ?
ਗੁੱਸੇ 'ਚ ਕੀ ਆ, ਮੈਂ ਆ ਗਈ ਛੱਡ ਕੇ ਸਾਰਾ ਕੁਝ, ਹੁਣ ਮੈਂ ਇੱਥੇ ਹੀ ਰਹਿਣਾ। ਸਮਾਨ ਮੇਰਾ ਆ ਜਾਊਗਾ ਸ਼ਾਮਾਂ ਨੂੰ, ਕਹਿ ਆਈ।
ਕੀ ਹੋ ਗਿਆ?
ਛੱਡ ਜਾਣਗੇ ਸਮਾਨ।
ਏਦਾਂ ਕਿਉਂ ਕਹਿਣ ਡਈ ਆ ਕਿੱਟੀ ਤੂੰ, ਕੁਛ ਹੋਇਆ ਹੈ?
ਹੋਇਆ ਤੇ ਹੁੰਦਾ ਹੀ ਰਹਿੰਦਾ। ਕਿਹੜਾ ਦਿਨ ਹੈ ਜਿਹੜਾ ਨਹੀਂ ਕੁਛ ਉੱਥੇ ਕੋਈ ਕਲੇਸ਼ ਹੁੰਦਾ? ਨਿੱਤ ਆਏ ਦਿਨ ਕਲੇਸ਼ ਆ।
ਹੋਇਆ ਕੀ, ਗੱਲ ਕੀ ਹੋਈ ਆ, ਕੁਝ ਦੱਸੇਂਗੀ ਮੈਨੂੰ?
ਦੱਸਾਂ ਕੀ, ਤੁਹਾਡੇ ਤੋਂ ਕਿਹੜਾ ਕੋਈ ਲੁਕੋ ਆ? ਜਦੋਂ ਦੀ ਉਹ ਆਈ ਹੋ ਨਾ ਮੇਰੀ ਲੱਗਦੀ ਕੁਛ, ਸੱਸ ਨੇ ਤੇ ਉਹਨੂੰ ਸਿਰ ਤੇ ਬਿਠਾਇਆ ਈ। ਮੈਨੂੰ ਤੇ ਕੋਈ ਸਮਝਦੀ ਨਹੀਂ ਉਹ। ਜਿਹੜੀ ਕਿਹੜੀ ਗੱਲ ਉਹਦੀ ਪੂਰੀ ਕਰਨੀ, ਮੇਰੀ ਤਾਂ ਸੁਣਨੀ ਨਹੀਂ ਨਾ। ਤੇ ਮੇਰੇ ਕੋਲ ਨਹੀਂ ਇਹ ਚੀਜ਼ਾਂ ਬਰਦਾਸ਼ਤ ਹੁੰਦੀਆਂ, ਇਸੇ ਕਰਕੇ ਮੈਂ ਵਾਪਸ ਆ ਗਈ। ਮੈਂ ਕਿਹਾ ਠੀਕ ਹੈ, ਮੈਂ ਆਪਣੇ ਪੇਕੇ ਚਲ ਜਾਂਦੀ।
ਪਰ ਦੀਦੀ, ਇੱਕ ਵਾਰੀ ਬਹਿ ਕੇ ਤੁਸੀਂ ਉਹਨਾਂ ਨਾਲ ਗੱਲ ਤੇ ਕਰਦੇ, ਕੀ ਪਤਾ ਤੁਹਾਡੀ ਸੁਣ ਲੈਂਦੇ।
ਸਿਮਰਤ, ਬੜੀ ਵਾਰੀ ਬਹਿ ਕੇ ਗੱਲ ਹੋ ਗਈ ਹੈ। ਸਾਰੇ ਜਣੇ ਰਾਤ ਨੂੰ ਇਕੱਠੇ ਹੋ ਕੇ ਗੱਲ ਕਰਦੇ ਆ, ਸਵੇਰੇ ਫੇਰ ਉਹੀ ਹਾਲ ਹੋ ਜਾਂਦਾ। ਜਦੋਂ ਕੰਮਾਂ ਤੇ ਚਲ ਜਾਂਦੇ ਆ ਤੇ ਫੇਰ ਮਾਤਾ ਦਾ ਉਹੀ ਹਾਲ।
ਮੇਰੀ ਗੱਲ ਸੁਣੋ ਕਿੱਟੀ ਦੀਦੀ, ਵਿਆਹ 'ਚ ਕਿੰਨੀ ਵਾਰੀ, ਦੋ ਤਿੰਨ ਵਾਰੀ ਤੁਹਾਡੀ ਸੱਸ ਨੂੰ ਅਸੀਂ ਮਿਲੇ ਆ, ਇੱਥੇ ਵੀ ਰਾਤ ਰਹਿਣ ਆਉਂਦੇ ਆ, ਉਦੋਂ ਤੁਸੀਂ ਦੋਵੇਂ ਦਰਾਣੀ ਜਠਾਣੀ ਵੀ ਆਈਆਂ ਜੇ, ਤੇ ਉਹ ਤੇ ਬੜੇ ਹੀ ਵਧੀਆ ਬਿਹੇਵੀਅਰ ਕਰਦੇ ਤੁਹਾਡੇ ਦੋਵਾਂ ਨਾਲ। ਇੱਕ ਚੀਜ਼ ਤੁਹਾਨੂੰ ਦਿੰਦੇ, ਨਾਲ ਹੀ ਸਾਮੀ ਇੱਕ ਚੀਜ਼ ਉਹਨੂੰ ਦਿੰਦੇ ਆ। ਤੇ ਜੇ ਤੁਹਾਡੇ ਨਾਲ ਪਿਆਰ ਨਾਲ ਬੋਲਦੇ, ਉਹਦੇ ਨਾਲ ਵੀ ਪਿਆਰ ਨਾਲ ਬੋਲਦੇ ਆ। ਤੇ ਉਦਣ ਜਿੱਦਣ ਅਗਲੇ ਦਿਨ ਸਗਨ ਵਾਲੇ ਦਿਨ ਆਏ ਸੀ, ਅਗਲੇ ਦਿਨ ਵਿਆਹ ਸੀ, ਤੇ ਉਦਣ ਬਾਜ਼ਾਰ ਲੈ ਕੇ ਗਏ ਤੇ ਪਹਿਲੇ ਉਹਨਾਂ ਨੇ ਛੋਟੀ ਨੂੰ ਆਵਾਜ਼ ਮਾਰੀ ਤੇ ਉਸ ਵੇਲੇ ਤੈਨੂੰ ਕਹਿੰਦੇ ਕਿ ਤੂੰ ਵੀ ਇੱਧਰ ਆ, ਦੋਵੇਂ ਜਾਓ, ਗੁੱਸਾ ਨਾ ਕਰਿਓ, ਆਓ ਦੋਵੇਂ ਜਣੀਆਂ, ਤਿੰਨੇ ਜਣੀਆਂ ਆਪਾਂ ਚੱਲਦੇ ਆਂ। ਤੇ ਮੈਨੂੰ ਤੇ ਕੁਛ ਏਦਾਂ ਦਾ ਨਜ਼ਰ ਨਹੀਂ ਆਇਆ ਉਹਨਾਂ 'ਚ ਕਿ ਉਹ ਵਿਤਕਰਾ ਕਰਦੇ ਆ।
ਵੇਖਣ ਨੂੰ ਹੋ ਰਿਹਾ ਤੇ ਕਰਨ ਨੂੰ ਕੁਛ ਹੋ ਰਿਹਾ। ਲੋਕਾਂ ਸਾਹਮਣੇ ਬਹੁਤ ਲੋਕ ਵਿਖਾਵਾ ਕਰਦੀ ਹੈ ਕਿ ਮੈਂ ਦੋਵਾਂ ਨੂੰਹਾਂ ਨੂੰ ਇੱਕੋ ਜਿਹਾ ਰੱਖਿਆ ਹੈ, ਮੈਂ ਇੱਕ ਇੱਕ ਚੀਜ਼ ਦੇਣੀ ਹੈ, ਪਰ ਘਰ ਇੱਕੋ ਨਾਲ ਕਰਨਾ, ਦੂਜੀ ਨਾਲ ਨਹੀਂ ਕਰਨਾ।
ਮਾੜੀ ਗੱਲ ਆ ਦੀਦੀ ਜੇ ਇਦਾਂ ਕਰਦੇ ਆ ਤੇ ਇਹ ਤੇ ਫਿਰ ਗੱਲ ਸਹੀ ਨਹੀਂ ਹੈਗੀ। ਜਦੋਂ ਦੋਵੇਂ ਨੂੰਹਾਂ ਇੱਕ ਘਰ 'ਚ ਰਹਿਣ ਡੀਆਂ ਨਾ, ਫਿਰ ਇੱਕੋ ਜਿਹਾ ਬਿਹੇਵੀਅਰ ਕਰਨਾ ਚਾਹੀਦਾ ਸੱਸਾਂ ਮਾਵਾਂ ਨੂੰ ਵੀ, ਨਹੀਂ ਤੇ ਫਿਰ ਇੱਕ ਦੂਜੇ ਦੇ ਮਨ 'ਚ ਤੇ ਆਉਂਦਾ ਹੀ ਆ।
ਇਹੀ ਤੇ ਗੱਲ ਆ। ਹੁਣ ਲੋਕ ਵਿਖਾਵਾ ਤੇ ਬਥੇਰਾ ਕਰ ਲਈਦਾ ਕਿ ਮੈਂ ਦੋਵਾਂ ਨੂੰਹਾਂ ਵਾਸਤੇ ਚੀਜ਼ ਲਿਆਈ ਆ, ਸਾਹਮਣੇ ਫੜਾ ਦੇਣੀ, ਘਰ ਆ ਕੇ ਕਹਿਣਾ ਨਹੀਂ ਚੱਲ ਇਹ ਤੇਰੇ ਕੰਮ ਤੇ ਆਉਣੀ ਨਹੀਂ, ਤੂੰ ਕਿਹੜਾ ਵਰਤਣੀ ਹੈ, ਮੈਨੂੰ ਫੜਾ ਦੇ। ਵਾਪਸ ਲੈ ਲੈਣੀ ਤੇ ਦੇ ਉਹਨੂੰ ਦੇਣੇ ਆ ਸਾਰਾ ਕੁਝ।
ਚਲੋ ਕੋਈ ਗੱਲ ਨਹੀਂ ਦੀਦੀ, ਤੁਸੀਂ ਮੂੰਹ ਹੱਥ ਧੋ ਲਓ, ਚਾਹ ਸਿਮਰਤ ਨੇ ਧਰੀ ਆ ਤੇ ਮੈਂ ਲਿਆਉਣੀ ਅੰਦਰ।
ਹਾਂਜੀ, ਬੈਠੋ।
ਤੁਸੀਂ ਲੇਟ ਜਾਓ, ਏਸੀ ਛੱਡ ਲਓ, ਅੰਦਰ ਜਾਓ।
ਚਾਹ ਬਣਾ ਲਓ ਤੁਸੀਂ।
ਸਿਮਰਤ, ਤੈਨੂੰ ਲੱਗਦਾ ਮਾਸੀ ਜੀ ਚ ਇਹੋ ਜਿਹੀ ਕੋਈ ਗੱਲ ਹੈਗੀ ਆ? ਅੱਜ ਤੱਕ ਵੇਖੀ ਹੋ ਕਦੀ?
ਦੀਦੀ, ਵੈਸੇ ਤੇ ਨਾ ਇੱਕ ਗੱਲ ਕਵਾਂ, ਉਹਨਾਂ ਦੇ ਤੇ ਮੈਨੂੰ ਪਤਾ ਨਹੀਂ ਬੋਲਦੇ ਕਿ ਨਹੀਂ ਬੋਲਦੇ, ਪਰ ਦੀਦੀ ਜ਼ਰੂਰ ਬਹੁਤ ਜ਼ਿਆਦਾ ਬੋਲਦੀ। ਤੁਹਾਨੂੰ ਵੀ ਪਤਾ ਇਹਨਾਂ ਦਾ ਸੁਭਾਅ ਕਿਦਾਂ ਦਾ, ਨਿੱਕੀ ਨਿੱਕੀ ਗੱਲ ਤੋਂ ਗਰਮ ਹੋਣ ਵਾਲੇ ਆ। ਤੁਹਾਨੂੰ ਕੀ ਲੱਗ
ਇਹ ਤੇ ਇੱਥੇ ਦੋ ਦਿਨ ਆਉਂਦੇ ਆ ਨਾ ਤੇ ਸਾਨੂੰ ਸਿਆਪੇ ਨੂੰ ਫੜ ਦਿੰਦੇ ਆ। ਮੈਂ ਤਾਂ ਸੱਚੀ ਗੱਲ ਦੱਸਾਂ, ਚਾਹੁੰਦੀ ਨਹੀਂ ਕਿ ਇੱਥੇ ਆਣ ਕੇ ਰਹਿਣ। ਹੁਣ ਕਹਿੰਦੇ ਮੈਂ ਇੱਥੇ 10-15 ਦਿਨ ਰਹਿਣਾ, ਲੰਘਣੇ ਕਿੱਦਾਂ 10-15 ਦਿਨ ਸਾਡੇ? ਤੇ ਮਾਸੀ ਜੀ ਨੂੰ ਮੈਂ ਜਿੰਨੀ ਵਾਰ ਵੇਖਿਆ, ਉਹਨਾਂ ਦਾ ਸੁਭਾਅ ਇੰਨਾ ਚੰਗਾ ਵਾ ਨਾ, ਕੋਈ ਗੱਲ ਨਹੀਂ ਕਰਨ ਵਾਲੀ। ਉਹਨਾਂ ਨਾਲ ਉਹ ਦਰਾਣੀ ਨਾਲ ਵੀ ਬੜਾ ਵਧੀਆ ਬੋਲਦੇ, ਇਹਦੇ ਨਾਲ ਵੀ ਬੜਾ ਵਧੀਆ ਬੋਲਦੇ ਆ। ਜਿਹੜੀ ਵੀ ਚੀਜ਼ ਮੈਂ ਉਹਨਾਂ ਦੇ ਹੱਥ 'ਚ ਵੇਖੀ, ਉਹਨਾਂ ਨੇ ਦੋਵਾਂ ਨੂੰ ਇੱਕੋ ਵਾਰੀ ਦਿੱਤੀ ਆ। ਜੇ ਉਹਨਾਂ ਦੇ ਵਿਆਹ ਤੇ ਇੰਨਾ ਗਹਿਣਾ ਇਹਨਾਂ ਨੂੰ ਪਾਇਆ, ਓਨਾ ਹੀ ਉਹਨਾਂ ਨੂੰ ਪਾਇਆ। ਸਾਵੇਂ ਉਹਨਾਂ ਨੇ ਸੂਟ ਇਹਦੇ ਬਣਾਏ, ਸਾਵੇਂ ਉਹਦੇ ਬਣਾਏ। ਪਤਾ ਨਹੀਂ ਇਹਨੂੰ ਕੀ ਵਿਤਕਰਾ ਦਿਸੀ ਜਾਂਦਾ ਵਾ, ਮੈਨੂੰ ਸਮਝ ਤੋਂ ਤੇ ਬਾਹਰ ਆ। ਪਰ ਅੱਗੋਂ ਕਹਿੰਦੇ ਨਾ ਕਿ ਜਾਂ ਵਾਹ ਪਿਆ ਜਾਣੇ ਜਾਂ ਰਾਹ ਪਿਆ ਜਾਣੇ, ਕੀ ਪਤਾ ਕੀ ਗੱਲ ਆ ਕੀ ਨਹੀਂ। ਚਲੋ ਲੱਗ ਜੂਗਾ ਪਤਾ। ਚੱਲ ਜਾ ਤੂੰ ਚਾਹ ਬਣਾ ਕੇ ਤੇ ਉਹਨਾਂ ਨੂੰ ਦੇ ਆ ਅੰਦਰ ਮੇਰੇ ਬਾਊ, ਜਾ।
ਹਾਂਜੀ।
ਚਾਹ ਸਿਮਰਤ ਤੂੰ ਬਣਾ ਕੇ ਲਿਆਈ ਹੋ?
ਹਾਂਜੀ।
ਤੇ ਭਾਬੀ ਦੂਜੀ ਕਹਿਣ ਡਈ ਵੱਡੀ ਮੈਂ ਬਣਾਉਣੀ ਆ, ਤੈਨੂੰ ਕੀ ਹੋਇਆ?
ਨਹੀਂ, ਧਰੀ ਤੇ ਮੈਂ ਹੀ ਤੇ ਉਹ ਬਾਅਦ ਚ ਫਿਰ ਖੰਡ ਪੱਤੀ ਮੈਂ ਕਿਹਾ ਚੱਲ ਮੈਂ ਪਾ ਕੇ ਤੇ ਬਣਾ ਦੇਣੀ। ਦੀਦੀ ਲਈ ਬਣਾਉਂਦੀ ਸੀ ਮੈਂ, ਤੇ ਤੁਸੀਂ ਆ ਗਏ ਤੇ ਮੈਂ ਚੱਲ ਤੁਹਾਡੇ ਲਈ ਬਣਾ ਲੈਂਦੀ ਆ।
ਤੇ ਹੁਣ ਕੀ ਕਰਨ ਲੱਗੇ?
ਕੁਛ ਨਹੀਂ, ਕੰਮ ਹੀ ਕਰਨਾ ਘਰ ਦਾ।
ਬਹਿ ਜਾਓ 2 ਮਿੰਟ, ਕੋਈ ਨਹੀਂ, ਕੰਮ ਵੀ ਹੁੰਦਾ ਰਹੂਗਾ, ਬਹਿ ਜਾਓ ਮੇਰੇ ਲਾਗੇ।
ਹਾਂਜੀ।
ਸਫਾਈ ਕਰ ਲਈ ਲੱਗਦਾ ਕਿ ਪੋਚੇ ਲਾਉਣੇ ਅਜੇ?
ਨਹੀਂ ਦੀਦੀ, ਸਫਾਈ ਤੇ ਦਿਨੇ ਕਰ ਲਈਦੀ ਆ। ਮੈਂ ਤੇ ਦੀਦੀ ਹੈਗੀਆਂ ਨੇ ਦੋਵੇਂ ਜਣੀਆਂ, ਰਲ ਮਿਲ ਕੇ ਕਰ ਲੈਂਦੀਆਂ ਤੇ ਅੰਦਰ ਦੀਦੀ ਕਰ ਲੈਂਦੇ, ਰਾਤ ਦਾ ਮੈਂ ਕਰ ਲੈਂਦੀ।
ਤੇ ਝਾੜੂ ਪੋਚਾ ਕੌਣ ਕਰਦਾ?
ਰਲ ਕੇ ਹੀ, ਇੱਕ ਜਾਣੀ ਝਾੜੂ ਮਾਰ ਲਓ, ਇੱਕ ਜਾਣੀ ਪੋਚਾ ਮਾਰ ਲਓ।
ਤੂੰ ਨਾ ਪੋਚੇ ਪੂਚੇ ਮਾਰਿਆ ਕਰ।
ਕਿਉਂ?
ਤੂੰ ਨਵੀਂ ਸਵੀਂ ਹੈਗੀ ਆ, ਹਜੇ ਨਾ ਪੋਚੇ ਪੂਚੇ ਲਾਇਆ ਕਰ। ਉਹਨੂੰ ਕੀ ਹੋਇਆ, ਵੱਡੀ ਨੂੰ ਆਪੇ ਲਾ ਲਿਆ ਕਰੂਗੀ।
ਲਓ ਦੀਦੀ, ਏਦਾਂ ਦੀ ਥੋੜੀ ਗੱਲ ਹੁੰਦੀ ਕਿ ਮੈਂ ਨਵੀਂ ਆਈ ਤੇ ਕੋਈ ਘਰ ਦਾ ਕੰਮ ਹੀ ਨਹੀਂ ਕਰਨਾ। ਮੇਰੇ ਤੇ ਘਰਦਿਆਂ ਨੇ ਇੰਨੀ ਗੱਲ ਕਹੀ ਆ ਕਿ ਜਿੱਦਾਂ ਘਰ ਦੇ ਕਹਿਣ ਉਦਾਂ ਮੰਨਣੀ ਪੈਂਦੀ ਆ। ਕੰਮ ਵੀ ਕਰਨਾ ਪੈਂਦਾ, ਘਰ ਤੇ ਆਪਣਾ ਹੀ ਆ ਨਾ, ਕਿਸੇ ਬਾਹਰੋਂ ਥੋੜੀ ਆ ਕੇ ਕਰਨਾ।
ਚੱਲ ਉਹ ਤੇ ਗੱਲ ਸਹੀ ਆ, ਪਰ ਮੈਂ ਕਹਿੰਦੀ ਆ ਕਿ ਹਜੇ ਨਵਾਂ ਨਵਾਂ ਵਿਆਹ ਹੋਇਆ ਤੇਰਾ, ਟਾਈਮ ਹੀ ਕਿਹੜਾ ਹੋਇਆ ਵਿਆਹ ਨੂੰ, ਤੇ ਪੋਚੇ ਨਾ ਲਾਇਆ ਕਰ। ਹਜੇ ਤੇ ਤੇਰਾ ਚਾਅ ਹੀ ਨਹੀਂ ਮਾਣ ਹੋਣੇ ਚਾਹੀਦੇ, ਮਹਿੰਦੀ ਮੁੰਦੀ ਲਵਾ ਕੇ ਰੱਖਿਆ ਕਰ। ਕਿੱਥੇ ਵੱਡੀ ਭਾਬੀ? ਆਵਾਜ਼ ਦੇ, ਮੈਨੂੰ ਕਵਾਂ ਕਿ ਪੋਚੇ ਲਾਇਆ ਕਰੇ ਆਪ, ਤੇਰੇ ਕੋਲ ਨਾ ਲਵਾਇਆ ਕਰੇ।
ਕੀ ਹੋਇਆ ਦੀਦੀ?
ਹੋਇਆ ਵੀ ਕੁਛ ਨਹੀਂ ਹੈ ਭਾਬੀ, ਤੈਨੂੰ ਕੀ ਗੱਲ ਆ? ਪੋਚੇ ਪੁਚੇ ਆਪ ਲਾ ਲਿਆ ਕਰ, ਇਹਦੇ ਕੋਲ ਕਿਉਂ ਲਵਾਉਣੀ ਨਵੀਂ ਸਵੀਂ ਕੋਲ?
ਲੈ ਦੱਸ, ਪੋਚੇ ਮੈਂ ਆਪ ਵੀ ਲਾ ਲੈਨੀ ਆ, ਮੈਂ ਝਾੜੂ ਵੀ ਲਾ ਲੈਨੀ ਆ। ਏਦਾਂ ਹੀ ਆ, ਜਿਹਦੇ ਹੱਥ ਝਾੜੂ ਆ ਜੇ ਝਾੜੂ ਫੇਰ ਦੀਦਾ ਵਾ, ਜਿਹਦੇ ਹੱਥ ਪੋਚਾ ਆ ਜੇ ਪੋਚਾ ਫੇਰ ਦੀਦਾ। ਅਸੀਂ ਕਿਹੜੇ ਕੰਮ ਵੰਡੇ ਦੋਵਾਂ ਜਾਣੀਆਂ ਨੇ? ਇੱਕ ਕੰਮ ਉਹ ਕਰ ਲੈਂਦੀ, ਇੱਕ ਮੈਂ ਕਰ ਲੈਨੀ ਆ।
ਮੰਨਿਆ ਕੰਮ ਨਹੀਂ ਵੰਡੇ, ਚੱਲ ਹਜੇ ਥੋੜਾ ਚਿਰ ਰਹਿਣ ਦੇ, ਮਹੀਨਾ 2 ਮਹੀਨੇ ਹਜੇ ਨਾ ਲਵਾਈ ਪੋਚੇ ਪੁਚੇ। ਤੂੰ ਆਪ ਕਰ ਲਿਆ ਕਰ, ਤੈਨੂੰ ਕਿਹੜੀ ਕੋਈ ਗੱਲ ਆ।
ਭਾਵੇਂ 6 ਮਹੀਨੇ ਰੈਸਟ ਕਰ ਲਾਂ, ਇਹ ਕਿਹੜੀ ਗੱਲ ਆ? ਉਹ ਤੇ ਆਪ ਹੀ ਨਹੀਂ ਬਹਿੰਦੀ। ਉਹ ਮੇਰੇ ਹੱਥ ਕੰਮ ਵੇਖ ਲੈ ਸਹੀ, ਉਹਨੇ ਉਸੇ ਵੇਲੇ ਖੋਹ ਲੈਣਾ ਹੁੰਦਾ। ਤੇ ਦੀਦੀ ਨਾਲੇ ਅਸੀਂ ਰਲ ਕੇ ਕਰ ਲੈਂਦੀਆਂ ਵਾ, ਸਾਡੇ ਮਨ 'ਚ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ ਕਿ ਝਾੜੂ ਇਹ ਫੇਰਨ ਡਈ ਜਾਂ ਪੋਚਾ ਮੈਂ ਲਾਉਣ ਡਈ ਆ, ਜਾਂ ਪੋਚਾ ਇਹ ਲਾਉਣ ਡਈ, ਝਾੜੂ ਮੈਂ ਲਾਉਣ ਡਈ ਆ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਨਹੀਂ ਕਦੀ ਇਹ ਚੀਜ਼ਾਂ ਸੋਚਦੇ। ਸਾਡਾ ਤੇ ਜਿੰਨਾ ਪਿਆਰ ਹੈ ਨਾ, ਮੈਂ ਕਹਿੰਦੀ ਰੱਬ ਇਦਾਂ ਹੀ ਰੱਖੇ, ਰੱਬ ਕਿਸੇ ਦੀ ਨਜ਼ਰ ਨਾ ਲਾਵੇ। ਤੈਨੂੰ ਪਤਾ ਮੰਮੀ 15-15 ਦਿਨ ਸਾਨੂੰ ਛੱਡ ਕੇ ਇਦਾਂ ਹੀ ਚੱਲ ਜਾਂਦੇ ਆ। ਉਹਨਾਂ ਨੂੰ ਮਾਣ ਆ ਨਾ ਘਰ ਤੇ, ਇਹਨਾਂ ਨੇ ਦੋਵਾਂ ਜਾਣੀਆਂ ਨੇ ਘਰ ਸਾਂਭ ਲੈਣਾ ਵਾ। ਮੰਮੀ ਇੰਨੀ ਸਿਫਤ ਕਰਦੇ ਆ ਨਾ, ਕਿਤੇ ਉਹਨਾਂ ਨੂੰ ਪੁੱਛ ਕੇ ਵੇਖਿਓ ਸਾਡੇ ਦੋਵਾਂ ਵੱਲੋਂ।
ਆਹੋ, ਪਤਾ ਮੈਨੂੰ ਕਰਦੇ ਆ, ਜਦੋਂ ਮੈਂ ਵੀ ਇੱਥੇ ਹਾਂ ਨਾ ਕੁਆਰੀ ਹਾਂ, ਉਦੋਂ ਮੰਮੀ ਮੇਰੇ ਸਿਰ ਤੇ ਵੀ ਏਦਾਂ ਹੀ ਜਾਂਦੇ ਹੁੰਦੇ। ਸਾਰਾ ਕੰਮ ਮੇਰੇ ਸਿਰ ਤੇ ਸੁੱਟ ਜਾਂਦੇ ਹੁੰਦੇ, ਪਤਾ ਵਾ ਕਿੱਟੀ ਨੇ ਸੰਭਾਲ ਲੈਣਾ ਵਾ।
ਹਾਂਜੀ, ਹਾਂਜੀ, ਕਹਿੰਦੇ ਆ। ਤੇ ਇਸ ਕਰਕੇ ਨਾ ਫਿਰ ਅਸੀਂ ਸੰਭਾਲ ਲੈਂਦੀਆਂ ਨਾ, ਮੰਮੀ ਫਿਰ 10-10, 20-20 ਦਿਨ ਹੋ ਆਉਂਦੇ ਆਪਣੀ ਭੈਣ ਕੋ, ਆਪਣੇ ਭਰਾਵਾਂ ਕੋ ਵੀ ਚੱਲ ਜਾਂਦੇ, ਮਾਮਾ ਜੀ ਹੁਣਾਂ ਕੋ ਵੀ। ਤੇ ਹੁਣ ਵੀ ਆ 6-7 ਦਿਨ ਹੋ ਗਏ ਗਏ ਆ। ਕੋਈ ਗੱਲ ਨਹੀਂ, ਤੁਹਾਡਾ ਆਪਣਾ ਘਰ ਆ, ਰਹੋ ਤੁਸੀਂ ਜਿੰਨਾ ਚਿਰ ਮਰਜ਼ੀ।
ਹਾਂ, ਉਹ ਤੇ ਮੈਂ ਰਹੂੰਗੀ। ਕੀ ਬਣਾਉਣ ਲੱਗੇ ਜੇ?
ਤੁਸੀਂ ਦੱਸੋ ਕੀ ਖਾਣਾ ਆ? ਵੈਸੇ ਅਸੀਂ ਤੇ ਸ਼ਿਮਲਾ ਮਿਰਚ ਆਲੂ ਬਣਾਉਣ ਲੱਗੇ ਸੀ ਸਬਜ਼ੀ, ਖਾ ਲੋਗੇ?
ਚਲੋ, ਉਹ ਤੇ ਮੈਂ ਖਾ ਲੂੰਗੀ। ਤੁਸੀਂ ਇੰਜ ਕਰੋ, ਮਟਰਾਂ ਵਾਲੇ ਚੌਲ ਬਣਾ ਲਓ।
ਕੋਈ ਗੱਲ ਨਹੀਂ, ਚਲ ਆ ਸਿਮਰਨ, ਤੂੰ ਮਟਰ ਕੱਢ ਤੇ ਲਾਗੇ ਚੌਲ ਬਣਾ ਲਈਏ।
ਚਲੋ।
ਭਾਬੀ, ਤੂੰ ਆਪੇ ਬਣਾ ਲਾ, ਮੈਂ ਰਹਿਣ ਦੇ, ਬੈਠੀ ਮੇਰੇ ਕੋਲ ਥੋੜੀ ਦੇਰ।
ਚੱਲ ਸਿਮਰਤ, ਕੋਈ ਨਹੀਂ, ਬਹਿ ਜਾ, ਕੋਈ ਨਹੀਂ, ਬਹਿ ਜਾ।
ਭਾਬੀ, ਤੁਹਾਨੂੰ ਕੰਮ ਜ਼ਿਆਦਾ ਕਰਨਾ ਪੈ ਜਾਣਾ, ਮੈਂ ਰਹੂੰਗੀ ਤੁਹਾਡੇ ਨਾਲ ਕਰਾਉਂਦੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਬਹਿ ਜਾ ਤੂੰ, ਘੜੀ ਮੈਂ ਕਰ ਲੈਂਦੀ ਹਾਂ, ਬਹਿ ਜਾ।
ਬਹਿ ਜਾ, ਭਾਬੀ ਨੇ ਕਰ ਲੈਣਾ ਵਾ, ਮੇਰੇ ਲਾਗੇ ਬਹਿ ਲੱਗੇ ਡਰ ਲੱਗਦਾ ਹੈ।
ਨਹੀਂ ਨਹੀਂ ਦੀਦੀ, ਡਰ ਕਿਸ ਗੱਲ ਦਾ? ਮੈਂ ਤੇ ਵੈਸੇ ਹੀ ਕਹਿ ਆ, ਕੱਲ ਦੋ ਚਾਰ ਹੱਥ ਹੋਣ ਨਾ ਤੇ ਭੱਜ ਕੇ ਕੰਮ ਹੋ ਜਾਂਦਾ। ਦੋ ਹੱਥਾਂ ਨਾਲ ਫਿਰ ਵੀ ਵਿਚਾਰੇ ਡੋਲਦੇ ਰਹਿੰਦੇ, ਆਹ ਕਰਾਂ ਤੇ ਆਹ ਪਹਿਲਾਂ ਕਰਾਂ।
ਮੇਰੀ ਗੱਲ ਸੁਣ, ਗੱਲ ਦਾ ਗੁੱਸਾ ਨਾ ਕਰੀਂ। ਜਦੋਂ ਉਹ ਵੜਦੀ ਉਹਨੂੰ ਕਰਨ ਦਿਆ ਕਰ। ਜਦੋਂ ਤੇਰੇ ਵਾਰੀ ਆਉਣੀ ਤੂੰ ਆਪਣਾ ਕਰ ਲਈ। ਇਹ ਥੋੜਾ ਹੁੰਦਾ ਵਾ ਕਿ ਉਹਦਾ ਵੀ ਕੰਮ ਤੂੰ ਕਰੀ ਜਾਵੇਂ, ਆਪਣਾ ਆਪਣਾ ਕੰਮ ਕਰਿਆ ਕਰੋ, ਵਾਰੀਆਂ ਬੰਨ੍ਹ ਲਓ, ਬਹੁਤੀ ਗੱਲ ਆ।
ਪਰ ਦੀਦੀ, ਏਦਾਂ ਦੀ ਤਾਂ ਕੋਈ ਗੱਲ ਨਹੀਂ ਆ। ਉਹ ਤੇ ਮੇਰੇ ਨਾਲ ਵੀ ਜਦੋਂ ਮੇਰਾ ਕੰਮ ਦਾ ਟਾਈਮ ਹੁੰਦਾ, ਉਦੋਂ ਵੀ ਆ ਕੇ ਕਰਾ ਦਿੰਦੇ।
ਹਜੇ ਤੇ ਕੋਈ ਟਾਈਮ ਹੈਗਾ ਹੀ ਨਹੀਂ ਤੁਹਾਡਾ ਉਹੋ ਜਿਹਾ, ਤੁਹਾਡੇ ਤੇ ਕੋਈ ਮੰਮੀ ਨੇ ਵਾਰੀ ਨਹੀਂ ਬੰਨ੍ਹੀ, ਤੁਸੀਂ ਤੇ ਜਿਹੜਾ ਕੰਮ ਵੜਦੀ ਉਹੀ ਸਾਰਾ ਕਰਨ ਲੱਗ ਜਾਂਦੇ। ਏਦਾਂ ਨਹੀਂ ਕਰੀਦਾ, ਆਪੋ ਆਪਣਾ ਟਾਈਮ ਬੰਨ੍ਹੋ। ਸਵੇਰ ਦਾ ਤੂੰ ਕਰ ਲਿਆ, ਰਾਤ ਦਾ ਉਹਦੇ ਸਿਰ ਤੇ ਪਾ ਲਿਆ ਕਰ, ਦੁਪਹਿਰ ਦਾ ਵੱਡੀ ਭਾਬੀ ਨੇ ਆਪੇ ਸਾਂਭ ਲੈਣਾ। ਸਾਡੀ ਮਾਤਾ ਵੱਲ ਵੇਖ ਲੈ, ਸਾਡੇ ਘਰ ਵਾਲੀ। ਮੇਰੀ ਸੱਸ ਨੇ ਵੀ ਨਾ ਵਾਰੀਆਂ ਬੰਨ੍ਹੀਆਂ, ਸਵੇਰ ਦੀ ਵਾਰੀ ਮੇਰੀ ਲਾਈ ਹੈ ਤੇ ਰਾਤ ਦੀ ਵਾਰੀ ਉਹਦੀ ਲਾਈ। ਮਜਾਲ ਹੈ ਕਿਤੇ ਇੱਕ ਦੂਜੀ ਦੀ ਵਾਰੀ ਤੇ ਕੰਮ ਕਰ ਜਾਈਏ, ਆਪੋ ਆਪਣੀ ਵਾਰੀ ਤੇ ਕੰਮ ਕਰੀਦਾ ਵਾ। ਆ ਤੇ ਹੁਣ ਵੀ ਤੇ ਸਿਆਪਾ ਵਾਰੀਆਂ ਦਾ ਹੀ ਪਿਆ ਵਾ।
ਮੈਂ ਜਰਾ ਕੁ ਢਿੱਲੀ ਮੱਠੀ ਹੋ ਗਈ, ਮੇਰੇ ਕੋਲ ਕੰਮ ਨਹੀਂ ਹੋਇਆ, ਤਾਂ ਮੇਰੀ ਜਗ੍ਹਾ ਤੇ ਸੱਸ ਨੇ ਕਰਤਾ ਥੋੜਾ ਜਿਹਾ ਕੰਮ। ਦਰਾਣੀ ਕਹਿੰਦੀ, ਹਾਂ ਹਾਂ, ਤੂੰ ਉਹਦਾ ਕੰਮ ਕੀਤਾ ਤੇ ਕੀਤਾ ਕਿਉਂ?
ਪਰ ਦੀਦੀ, ਇਹ ਤੇ ਉਹਨਾਂ ਨੂੰ ਸਮਝ ਚਾਹੀਦੀ ਨਾ ਕਿ ਵੇਖੋ ਜੇ ਚਾਰ ਜੀ ਘਰ 'ਚ ਹੈਗੇ ਆ ਤੇ ਕੰਮ ਵੀ ਤੇ ਪਊਗਾ ਹੀ।
ਤੇ ਫਿਰ ਕੀ ਹੋਇਆ? ਫਿਰ ਰਾਤ ਨੂੰ ਫੇਰ ਕੀ ਜਾਣ ਕੇ ਵੀ ਮੈਂ ਨਹੀਂ ਕੰਮ ਕਰਨਾ।
ਅੱਛਾ।
ਤੇ ਫਿਰ ਮੇਰੀ ਸੱਸ ਵੜ ਗਈ, ਫਿਰ ਮੈਂ ਪਾਇਆ ਸਿਆਪਾ। ਮੈਂ ਕਿਹਾ, ਹੁਣ ਤੁਸੀਂ ਕਿਉਂ ਵੜੇ ਜੀ? ਆਹ ਹੀਗਾ ਸਿਆਪਾ। ਮੈਂ ਤਾਂ ਕਹਿੰਦੀ ਆ, ਆਪੋ ਆਪਣੀਆਂ ਵਾਰੀਆਂ ਲਾਓ, ਆਪਣਾ ਆਪਣਾ ਕੰਮ ਵੰਡੋ। ਏਦਾਂ ਨਾ ਕਰਿਆ ਕਰੋ, ਜਿਹੜਾ ਕੋਈ ਆਇਆ ਨਹੀਂ ਅਗਲੇ ਨੂੰ ਏਦਾਂ ਹੀ ਬੈਠਾ ਰਹਿਣ ਦੇਣਾ, ਦੋਵੇਂ ਜਣੀਆਂ ਇਕੱਠੀਆਂ ਵੜ। ਮੰਨ ਲਾ ਮੈਂ ਅੱਜ ਤੇ ਮੈਂ ਹੀ, ਮੈਂ ਤਾਂ ਘਰ ਦੀ ਆ, ਕੱਲ ਨੂੰ ਤੇਰੇ ਪੇਕੇ ਆਏ ਹੋਣਗੇ, ਉਹ ਵਿਚਾਰੇ ਮੇਰੇ ਵਾਂਗੂ ਇੰਜ ਬੈੱਡ ਤੇ ਬਹਿ ਕੇ ਵੇਖੀ ਜਾਣਗੇ ਤੇ ਤੂੰ ਰਸੋਈ 'ਚ ਵੜੀ ਹੋਏਂਗੀ।
ਨਹੀਂ ਨਹੀਂ ਦੀਦੀ, ਮੇਰੇ ਪੇਕੇ ਜਿੰਨੀ ਵਾਰੀ ਵੀ ਆਏ ਨਾ, ਦੀਦੀ ਨੇ ਕਦੀ ਨਾ ਮੈਨੂੰ ਭਾਂਡਾ ਨਹੀਂ ਇੱਧਰ ਤੋਂ ਉੱਧਰ ਰੱਖਣ ਦਿੱਤਾ। ਮੈਨੂੰ ਇੱਕੋ ਗੱਲ ਕਹਿੰਦੇ ਹੁੰਦੇ ਕਿ ਸਿਮਰਨ, ਤੂੰ ਉਹਨਾਂ ਦੇ ਲਾਗੇ ਬਹਿ, ਕੋਈ ਨਾ, ਮੈਂ ਹੈਗੀ, ਮੈਂ ਕੰਮ ਸਾਂਭ ਲੈਂਦੀ ਹਾਂ। ਨਾਲੇ ਮੰਮੀ ਤੇ ਆਪ ਨਾਲ ਕਰਾ ਦਿੰਦੇ ਹੁੰਦੇ ਸੀ।
ਹਜੇ ਤੂੰ ਨਵੀਂ ਨਵੀਂ, ਹਜੇ ਤੇ ਕਰ ਲੈਂਦੇ, ਗਾਂਹ ਵੇਖੀ।
ਪਰ ਜਿਸ ਹਿਸਾਬ ਨਾਲ ਦੀਦੀ ਦਾ ਸੁਭਾਅ ਨਾ, ਮੈਨੂੰ ਤੇ ਨਹੀਂ ਲੱਗਦਾ ਦੀਦੀ ਮੇਰੇ ਨਾਲ ਕਦੀ ਇਸ ਚੀਜ਼ ਦਾ ਵਿਤਕਰਾ ਕਰਨਗੇ।
ਚੱਲ, ਤੈਨੂੰ ਲੱਗਦਾ, ਬਾਕੀ ਅੱਗੋਂ ਸਮਝਾਉਣਾ ਤੇ ਮੇਰਾ ਕੰਮ ਹੈ, ਸਮਝਣਾ ਤੇਰੀ ਮਰਜ਼ੀ। ਠੀਕ ਹੈ, ਤੇ ਮੈਂ ਚਾਹ ਪੀ ਲਾਂ, ਤੂੰ ਕਰ ਲੈ ਜੋ ਕਰਨਾ। ਕੋਈ ਨਾ, ਅੱਜ ਨਹੀਂ ਤੇ ਕੱਲ ਗੱਲਾਂ 'ਚ ਤੇ ਆਏਂਗੀ ਮੇਰੀਆਂ। ਵਾਰੀਆਂ ਤਾਂ ਮੈਂ ਵੀ ਲਵਾ ਕੇ ਜਾਵਾਂ। ਬੜੀਆਂ ਸਿਫਤਾਂ ਕਰਦੀ ਸੀ ਨਾ ਮੇਰੀ ਸੱਸ ਕਿ ਆਪਣੀਆਂ ਭਰਜਾਈਆਂ ਵੱਲ ਵੇਖ। ਕੋਈ ਗੱਲ ਨਹੀਂ, ਤੈਨੂੰ ਭਰਜਾਈਆਂ ਦੇ ਵੀ ਰੰਗ ਵਿਖਾ ਦਾਂ। ਜਦੋਂ ਵੇਖੋ ਇੱਕੋ ਹੀ ਟੌਂਚ ਲਾਉਣੀ, ਆਪਣੀਆਂ ਭਰਜਾਈਆਂ ਵੱਲ ਵੇਖ ਕਿੱਦਾਂ ਰਲ ਕੇ ਰਹਿੰਦੀਆਂ। ਵਿਖਾਊਂਗੀ ਮਾਤਾ ਤੈਨੂੰ ਵੀ।
ਦੀਦੀ।
ਹਾਂ ਸਿਮਰਤ।
ਕੀ ਹੋਇਆ?
ਪਤਾ ਨਹੀਂ, ਸਰੀਰ ਜਿਹਾ ਨਹੀਂ ਠੀਕ ਲੱਗਣ ਡਿਆ। ਗਰਮੀ ਵੀ ਬੜੀ ਸੀ ਨਾ ਰਸੋਈ 'ਚ।
ਅੱਛਾ, ਤੁਸੀਂ ਨਾ ਏਦਾਂ ਕਰੋ, ਰੈਸਟ ਕਰੋ, ਮੈਂ ਤੁਹਾਡੇ ਲਈ ਨਾ ਕੌਫੀ ਬਣਾ ਕੇ ਲਿਆਉਂਦੀ ਹਾਂ, ਠੀਕ ਹੈ? ਨਾਲੇ ਇੱਕ ਐਪਲ ਪਿਆ, ਮੈਂ ਤੁਹਾਨੂੰ ਉਹ ਕੱਟ ਕੇ ਦੇਣੀ, ਠੀਕ ਹੈ?
ਨਹੀਂ, ਮੇਰਾ ਕੌਫੀ ਨੂੰ ਨਹੀਂ ਜੀ ਕਰਨ ਡਿਆ।
ਚਾਹ ਲੈਣਾ?
ਚੱਲ ਸੇਬ ਕੱਟ ਦੇ ਇੱਕ, ਕੌਫੀ ਨਹੀਂ ਪੀਣੀ।
ਚਲੋ ਠੀਕ ਹੈ, ਮੈਂ ਐਪਲ ਕੱਟ ਦੇਣੀ ਤੁਹਾਡੇ ਲਈ, ਠੀਕ ਹੈ? ਤੁਸੀਂ ਬੈਠੇ ਰਹੋ।
ਪਤਾ ਨਹੀਂ ਲੱਕ ਨੂੰ ਕੀ ਹੋ ਗਿਆ ਇੱਕਦਮ।
ਕੀ ਗੱਲ ਹੈ ਭਾਬੀ, ਬੜੀ ਢਿੱਲੀ ਜਿਹੀ ਬਹਿ ਗਈ ਹੈ, ਕੀ ਹੋ ਗਿਆ ਈ?
ਕੁਛ ਨਹੀਂ ਦੀਦੀ, ਪਤਾ ਨਹੀਂ ਤਬੀਅਤ ਠੀਕ ਜਿਹੀ ਨਹੀਂ ਲੱਗਣ ਡਈ ਹੈਗੀ, ਕੀ ਹੋ ਗਿਆ, ਸਮਝ ਨਹੀਂ ਆਉਂਦੀ।
ਨਾ ਇੰਨਾ ਕੰਮ ਕਰਿਆ ਕਰ, ਉਹਨੂੰ ਕਹਿ ਦਿਆ ਕਰ ਕੰਮ, ਉਹ ਕਰ ਲਿਆ ਕਰੇ। ਉਹਨੂੰ ਤੇ ਤੂੰ ਕਹਿੰਦੀ ਨਹੀਂ, ਕੱਲੀ ਲੱਗੀ ਰਹਿੰਦੀ ਹੈ। ਤੇ ਕਿਤੇ ਮੇਰੇ ਆਈ ਤੇ ਤਾਂ ਨਹੀਂ ਬਿਮਾਰ ਹੋ ਗਈ? ਤੇ ਦੀਦੀ ਆ ਗਈ ਹੈ ਤੇ ਮੈਂ ਬਿਮਾਰ ਪੈ ਜਾਂ, ਹੈਂ?
ਤੁਸੀਂ ਕਿਹੜਾ ਪਹਿਲੀ ਵਾਰ ਆਏ ਅੱਗੇ ਵੀ ਤੇ ਆਉਂਦੇ ਹੀ ਜੇ, ਨਾਲੇ ਤੁਹਾਡਾ ਆਪਣਾ ਘਰ ਆ। ਮੈਂ ਕਿਉਂ ਤੁਹਾਨੂੰ ਕਹੂੰਗੀ ਕਿ ਤੁਸੀਂ ਆਏ ਜੇ ਤੇ ਮੈਂ ਬਿਮਾਰ ਪੈ ਗਈ ਹਾਂ। ਤੇ ਰਹੀ ਗੱਲ ਸਿਮਰਤ ਦੀ, ਸਿਮਰਤ ਤੇ ਕੰਮ ਕਰਦੀ ਆ ਮੇਰੇ ਨਾਲ। ਉਹ ਵੈਸੇ ਹੀ ਕੋਈ ਹੋ ਜਾਂਦਾ ਏਦਾਂ ਹੀ, ਗਰਮੀ ਗੁਰਮੀ ਬੜੀ ਆ ਨਾ, ਤੇ ਕਿਸੇ ਵੇਲੇ ਏਦਾਂ ਹੀ ਹੋ ਜਾਂਦਾ ਵਾ। ਹੋਰ ਤੁਸੀਂ ਸੁਣਾਓ, ਖਾਧਾ ਪੀਤਾ ਜੇ?
ਹਾਂ, ਮੈਂ ਚਾਵਲ ਬਣਾ ਤੇ ਮੈਂ ਪਾ ਲਏ ਆ।
ਕਰ ਲਈ ਮੰਮੀ ਨਾਲ ਫੋਨ ਤੇ ਗੱਲ?
ਹਾਂ, ਮੰਮੀ ਨਾਲ ਵੀ ਕਰ ਲਈ ਗੱਲ।
ਕੀ ਕਹਿੰਦੇ, ਕਦੋਂ ਆਉਣਾ?
ਕੀ ਲੈ ਆਈ ਭਾਬੀ?
ਕੁਛ ਨਹੀਂ ਦੀਦੀ, ਠੀਕ ਨਹੀਂ ਹੈਗੇ ਤੇ ਮੈਂ ਉਹਨਾਂ ਲਈ ਐਪਲ ਲੈ ਕੇ ਆਈ ਹਾਂ। ਲਓ ਦੀਦੀ, ਤੁਸੀਂ ਵੀ ਲੈ ਲਓ।
ਖਾ ਲਓ ਦੀਦੀ ਤੁਸੀਂ।
ਨਹੀਂ, ਮੈਂ ਤਾਂ ਨਹੀਂ ਖਾਣਾ ਵੀ, ਮੈਂ ਤਾਂ ਹੁਣੇ ਤੇਰੇ ਸਾਹਮਣੇ ਚਾਵਲ ਖਾ ਕੇ ਹਟੀ ਹਾਂ।
ਅੱਛਾ।
ਬਹਿ ਸਿਮਰਤ।
ਬੈਠੇ ਕੋਈ ਨਾ, ਤੁਸੀਂ ਬਹਿ ਕੇ ਗੱਲਾਂ ਕਰੋ, ਮੈਂ ਰਸੋਈ ਦਾ ਕੰਮ ਵੇਖ ਲਾਂ।
ਅੱਛਾ, ਕਰ ਲਾ।
ਬਸ ਮੈਂ ਨਾ ਗੋਲੀ ਖਾਧੀ, ਪੈ ਜਾਣਾ, ਬਸ ਮੈਂ ਆਉਂਦੀ ਹਾਂ।
ਕਰ ਲੈਂਦੇ ਮਾਸਾ ਕੰਮ, ਗੋਲੀ ਖਾਧੀ ਹੈ, ਮੰਮੀ ਨੇ। ਇਹ ਕੀ ਗੱਲ ਹੋਈ? ਜੇ ਕਰਨ ਲੱਗੀ ਤੇ ਉਹਨੂੰ ਕਰਨ ਦੇ। ਹੁਣੇ ਉਹਨੂੰ ਬਿਠਾ ਲਏਗੀ ਤੇ ਗਾਂਹ ਕੀ ਕਰੇਗੀ? ਆਪਣਾ ਨਾ ਹੁਣ ਧਿਆਨ ਰੱਖਿਆ ਕਰ ਤੂੰ, ਕਮਜ਼ੋਰ ਹੁੰਦੀ ਸੀ। ਨਵੀਂ ਸਵੀਂ ਜੇ ਹੁਣੇ ਸਿਰੇ ਚੜਾ ਲਈ ਨਾ, ਤੇ ਗਾਂਹ ਤੋਂ ਤੰਗ ਹੋਣੀ। ਤੈਨੂੰ ਮੈਂ ਦੱਸਾਂ, ਇਸ ਕਰਕੇ ਨਾ ਸੰਭਲ ਕੇ ਰਹਿ। ਕੋਈ ਕੰਮ ਕਰਦੀ ਹੈ ਨਾ, ਕਰਨ ਦੇ। ਏਦਾਂ ਹੀ ਮਾੜਾ ਮੋਟਾ ਬਹਿ ਜਾ ਕਰ, ਕਿ ਮੈਂ ਠੀਕ ਨਹੀਂ ਹਾਂ। ਬਾਅਦ 'ਚ ਸਿਰੇ ਚੜ ਜਾਂਦੀਆਂ, ਲੱਥਦੀਆਂ ਨਹੀਂ। ਲਾਡਾ ਲਾਡਾ ਚ ਕਹਿ ਤੇ ਦੇਈਦਾ ਵਾ, ਨਵੀਂ ਸਵੀਂ ਹੈ, ਬਹਿ ਜਾ, ਹਜੇ ਨਾ ਕਰ। ਮੈਂ ਵੀ ਅੰਦਰ ਇੱਥੇ ਡਈ ਸੀ ਜਾਣ ਕੇ ਕਰਨ, ਪਰ ਇਹਨੂੰ ਪਤਾ ਤਾਂ ਲੱਗੇ ਘਰ ਕਿੱਦਾਂ ਸਾਂਭੀਏ। ਕਿਸੇ ਦਿਨ ਨਾ ਸਾਰੇ ਦਿਨ ਦਾ ਕੰਮ ਪਾ ਹੀ ਸਿਰ ਤੇ। ਵੇਖੀ ਭਲਾ ਕਰਦੀ ਖੁਸ਼ੀ ਖੁਸ਼ੀ ਕਿ ਨਹੀਂ ਕਰਦੀ?
ਦੀਦੀ, ਪਤਾ ਕੀ ਆ, ਘਰ ਚੱਲਦੇ ਆ ਸਾਰਿਆਂ ਦੇ ਸਾਥ ਨਾਲ ਤੇ ਸਹਿਮਤੀ ਨਾਲ। ਜੇ ਕਹੋ ਨਾ ਕਿ ਇਕੱਲਾ ਬੰਦਾ ਕੰਮ ਲੱਗਾ ਜਾਏ ਤੇ ਦੂਜੇ ਜੀ ਕਰਾਉਂਦੇ ਰਹਿਣ ਜਾਂ ਬੈਠੇ ਰਹਿਣ, ਤੇ ਫਿਰ ਘਰ 'ਚ ਪਾੜਤ ਪੈ ਜਾਂਦੀ ਹੈ। ਹੁਣ ਮੰਨ ਲਓ ਦੋ ਦਰਾਣੀ ਜਠਾਣੀ, ਠੀਕ ਹੈ, ਇੱਕ ਨਹੀਂ ਠੀਕ ਹੈਗੀ, ਦੂਜੀ ਦਾ ਫਰਜ਼ ਬਣਦਾ ਉਹਦੀ ਕੇਅਰ ਵੀ ਕਰੇ, ਘਰ ਦਾ ਕੰਮ ਵੀ ਵੇਖੇ, ਆਇਆ ਗਿਆ ਵੀ ਵੇਖੇ। ਤੇ ਜੇ ਅਸੀਂ ਉਹਦੀ ਰੀਸ ਨਾਲ ਬੈੱਡ ਤੇ ਚੜ੍ਹ ਕੇ ਨਾਲ ਹੀ ਬਹਿ ਜਾਂਗੇ ਕਿ ਹਾਂ ਅਸੀਂ ਵੀ ਠੀਕ, ਸਿਰ ਬੰਨ੍ਹ ਲਾਂਗੇ, ਤੇ ਉਹ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ। ਉਹ ਤੇ ਫਿਰ ਕਲੇਸ਼ ਹੀ ਆ ਘਰ 'ਚ। ਉਹਨੇ ਕਹਿਣਾ ਮੈਂ ਨਹੀਂ ਠੀਕ ਤੇ ਤੂੰ ਵੀ ਨਾਲ ਹੀ ਸਿਰ ਬੰਨ੍ਹ ਲਿਆ, ਤੂੰ ਵੀ ਕਹਿ ਤਾ ਮੈਂ ਠੀਕ ਨਹੀਂ, ਤੇ ਉਹਦੇ ਘਰ 'ਚ ਸਿਆਪੇ ਹੀ ਪੈਣੇ। ਹੁਣ ਮੰਮੀ ਆ, ਮੰਮੀ ਸਾਡੇ ਦੋਵਾਂ ਸਿਰ ਤੇ ਘਰ ਛੱਡ ਕੇ ਚਲੇ ਗਏ 10-15 ਦਿਨ, ਉਹਨਾਂ ਨੂੰ ਪਤਾ ਵੀ ਇਹਨਾਂ ਦੋਵਾਂ ਨੇ ਸਾਂਭ ਲੈਣਾ। ਤੇ ਜੇ ਅਸੀਂ ਆਪਸ 'ਚ ਮਗਰੋਂ ਏਦਾਂ ਹੀ ਦੋਵੇਂ ਜਣੀਆਂ ਲੜੀ ਜਾਵਾਂਗੀਆਂ ਇੱਕ ਦੂਜੀ ਨਾਲ, ਤੇ ਘਰ ਤੇ ਸਾਡਾ ਉੱਥੇ ਹੀ ਰੁਕ ਗਿਆ। ਤੇ ਸਾਡੀ ਸੱਸ ਮਾਂ ਵੀ ਵਿਚਾਰੀ ਇੱਥੇ ਬੈਠੀ ਰਹੂ, ਉਹ ਕਿਤੇ ਜਾ ਨਹੀਂ ਸਕਦੀ। ਚਾਚਾ, ਇੱਕ ਮਿੰਟ ਆਈਂ, ਗੱਲ ਸੁਣੀਂ।
ਹਾਂਜੀ ਦੀਦੀ।
ਆ ਜਾ, ਇੱਥੇ ਬਹਿ ਜਾ।
ਬੈਠੇ ਕੋਈ ਨਾ, ਬੈਠੇ ਰਹੋ ਤੁਸੀਂ।
ਬਹਿ ਜਾ, ਬਹਿ ਜਾ, ਮੇਰੀ ਗੱਲ ਸੁਣ।
ਹਾਂਜੀ।
ਮੈਂ ਤੈਨੂੰ ਕਹਿਣ ਡਈ ਸੀ ਕਿ ਭਾਜੀ ਤੇਰੇ ਨੂੰ ਕੀਤਾ ਹੀ ਫੋਨ ਵੀ ਪੁੱਛ ਵੀ ਕੀ ਗੱਲ ਹੋਈ ਆ। ਮੰਮੀ ਤੇ ਹੈ ਨਹੀਂ ਆ, ਤੇ ਹੁਣ ਤੈਨੂੰ ਪਤਾ ਮੈਂ ਵੱਡੀ ਆ ਘਰ 'ਚ, ਤੇ ਮੇਰਾ ਹੀ ਫਰਜ਼ ਬਣਦਾ ਦੀਦੀ ਦੇ ਸਹੁਰੇ ਪੁੱਛੀਏ ਤਾਂ ਸਹੀ ਚੱਕਰ ਕੀ ਹੋਇਆ ਵਾ, ਕਿਹੜੀ ਗੱਲੋਂ ਲੜ ਕੇ ਆਏ ਆ, ਕੀ ਹੋਇਆ ਵਾ ਉੱਥੇ।
ਭਾਬੀ, ਤੁਸੀਂ ਉੱਧਰ ਫੋਨ ਕਰਾਇਆ?
ਦੀਦੀ, ਮੰਮੀ ਇੱਥੇ ਨਹੀਂ ਹੈਗੇ, ਠੀਕ ਹੈ, ਤੇ ਮੈਂ ਕਿਹੜਾ ਨਵੀਂ ਸਵੀਂ ਆ, ਇੰਨੇ ਸਾਲ ਹੋ ਗਏ ਮੈਨੂੰ ਆਈ ਨੂੰ, ਤੇ ਮੈਂ ਤੇ ਵੇਖਣਾ ਹੀ ਆ ਨਾ ਵੀ ਤੁਸੀਂ ਕਿਉਂ ਇੱਥੇ ਆਣ ਕੇ ਤੇ ਬੈਠੇ ਜੇ। ਮੰਮੀ ਨੇ ਇੰਨੀ ਜ਼ਿੰਮੇਵਾਰੀ ਮੈਨੂੰ ਸੌਂਪੀ ਆ ਮੇਰੀ ਸਿਆਣਪ ਵੇਖ ਕੇ। ਦੱਸ ਸਿਮਰਤ, ਤੇਰੇ ਭਾਜੀ ਨੇ ਫੋਨ ਕੀਤਾ, ਕੀ ਕਹਿੰਦੇ ਉੱਧਰ?
ਉਹਨਾਂ ਨੇ ਤੇ ਇਹੋ ਗੱਲ ਕਹੀ ਆ ਕਿ ਇਹ ਨਾ ਕਿਸੇ ਵੀ ਕੰਮ ਨੂੰ ਨਾ ਘਰ 'ਚ ਹੱਥ ਨਹੀਂ ਲਾਉਂਦੇ, ਸਾਰਾ ਕੰਮ ਇਹਨਾਂ ਦੀ ਦਰਾਣੀ ਕਰਦੇ ਆ। ਜੇ ਕਿਤੇ ਇਹਨਾਂ ਨੂੰ ਕੋਈ ਕੰਮ ਕਹਿ ਵੀ ਦਵੇ ਨਾ, ਇਹਨਾਂ ਨੇ ਸਿਰਫ ਬਹਾਨਾ ਇਹੋ ਹੁੰਦਾ, ਮੈਥੋਂ ਆਈ ਤੇ ਮੈਥੋਂ ਆਈ। ਕਦੀ ਕਿੱਟੀ ਪਾਰਟੀ ਨਹੀਂ ਮੁੱਕਦੀ, ਕਦੀ ਸ਼ਾਪਿੰਗ ਨਹੀਂ ਇਹਨਾਂ ਦੀ ਮੁੱਕਦੀ, ਕਦੀ ਕਿਤੇ ਜਾਂਦੇ ਤੇ ਕਦੀ ਕਿਤੇ ਜਾਂਦੇ। ਤੇ ਸੱਸ ਜੇ ਕੋਈ ਮਾੜਾ ਚੰਗਾ ਇਹਨਾਂ ਨੂੰ ਬੋਲ ਵੀ ਦਵੇ, ਇਹਨਾਂ ਨੇ ਆਪਣੀ ਸੱਸ ਨੂੰ ਵੀ ਬੋਲਣ ਦਿਆ ਪੈਣਾ ਹੁੰਦਾ, ਉੱਪਰੋਂ ਚੱਕਦੇ ਬੈਗ ਤੇ ਆਪਣੇ ਪੇਕੇ ਤੁਰ ਪੈਂਦੇ ਆ। ਇਹ ਕੋਈ ਦੱਸਿਆ ਉਹਨਾਂ ਨੇ।
ਕਿੱਟੀ ਦੀਦੀ, ਥੋੜਾ ਬਹੁਤਾ ਮੈਨੂੰ ਪਤਾ ਸੀ ਕਿ ਤੁਹਾਡੀ ਨੇਚਰ ਕਿੱਦਾਂ ਦੀ ਆ ਤੇ ਤੁਸੀਂ ਕੀ ਕਰ ਸਕਦੇ ਜੇ ਤੇ ਕੀ ਨਹੀਂ ਕਰ ਸਕਦੇ। ਤੇ ਦੂਜਾ ਪ੍ਰੂਫ ਇੱਥੇ ਆਣ ਕੇ ਮਿਲ ਗਿਆ। ਜਦੋਂ ਵੀ ਤੁਸੀਂ ਇੱਥੇ ਆਉਂਦੇ ਜੇ ਨਾ, ਅੱਜ ਮੈਂ ਤੁਹਾਨੂੰ ਕਹਿਣ ਲੱਗੀ ਜੇ, ਅੱਜ ਨਹੀਂ ਜੇ ਮੈਂ ਚੁੱਪ ਰਹਿਣਾ। ਜਦੋਂ ਤੁਸੀਂ ਇੱਥੇ ਆਉਂਦੇ ਜੇ, ਸਾਡੇ ਦੋਵਾਂ 'ਚ ਵੀ ਫਰੈਕਸ਼ਨ ਪਾਉਂਦੇ ਜੇ। ਉਹਨੂੰ ਤੁਸੀਂ ਕੁਛ ਸਿਖਾਉਂਦੇ ਜੇ ਤੇ ਮੈਨੂੰ ਤੁਸੀਂ ਕੁਛ ਸਿਖਾਉਂਦੇ ਜੇ। ਤੇ ਤੁਹਾਨੂੰ ਇੰਨਾ ਨਹੀਂ ਪਤਾ ਕਿ ਸਾਡਾ ਦੋਵਾਂ ਜਾਣੀਆਂ ਦਾ ਇੰਨਾ ਜ਼ਿਆਦਾ ਪਿਆਰ ਆ ਨਾ ਆਪਸ 'ਚ ਕਿ ਤੁਸੀਂ ਅਜੇ ਗੇਟੋਂ ਬਾਹਰ ਨਹੀਂ ਹੁੰਦੇ ਤੇ ਅਸੀਂ ਸਾਰੀਆਂ ਗੱਲਾਂ ਇੱਕ ਦੂਜੇ ਨਾਲ ਸ਼ੇਅਰ ਕਰ ਲੈਂਦੇ ਹਾਂ। ਤੇ ਅੱਜ ਤੱਕ ਸਾਡਾ ਘਰ ਪਤਾ ਕਿਉਂ ਬਚਿਆ ਵਾ? ਕਿਉਂਕਿ ਅਸੀਂ ਦੋਵਾਂ ਦੀ ਸਾਡੀ ਇੱਕ ਗੱਲ ਆ ਤੇ ਅਸੀਂ ਸਹਿਮਤੀ ਨਾਲ ਘਰ ਚਲਾਉਂਦੀਆਂ ਵਾ ਤੇ ਇੱਕ ਦੂਜੇ 'ਚ ਸਾਡੇ ਸਾਹ ਵੱਸਦੇ ਆ ਤੇ ਸਮਝਦਾਰੀ ਨਾਲ ਆਪਾਂ ਰਹਿੰਦੇ ਹਾਂ। ਕੋਈ ਤੀਜਾ ਚੌਥਾ ਬੰਦਾ ਸਾਡਾ ਘਰ ਆਣ ਕੇ ਨਹੀਂ ਪਾੜ ਸਕਦਾ।
ਦੀਦੀ,
ਤੇ ਦੀਦੀ, ਤੁਸੀਂ ਹੈਗੇ ਘਰ ਦੀ ਧੀ ਤੇ ਤੁਹਾਡੇ ਤੋਂ ਤਾਂ ਬਿਲਕੁਲ ਇਹ ਚੀਜ਼ ਦੀ ਆਸ ਨਹੀਂ।
ਜਿਹੜੀ ਗੱਲ ਤੁਸੀਂ ਮੈਨੂੰ ਅੰਦਰ ਸਿਖਾਈ ਆ ਨਾ, ਸਾਰਾ ਕੁਝ ਆ ਕੇ ਨਾ ਮੈਂ ਸਭ ਤੋਂ ਪਹਿਲਾਂ ਦੀਦੀ ਨੂੰ ਦੱਸਿਆ, ਫਿਰ ਮੰਮੀ ਨੂੰ, ਕਿਉਂਕਿ ਮੰਮੀ ਇਸ ਘਰ 'ਚ ਨਹੀਂ ਹੈਗੇ, ਪਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਸ ਘਰ 'ਚ ਚੱਲਣ ਕੀ ਦਿਆ ਵਾ।
ਨਾਲੇ ਦੀਦੀ, ਇੱਕ ਮਿੰਟ, ਤੁਸੀਂ ਇੱਥੇ ਆਏ, ਉਸੇ ਵੇਲੇ ਮੈਨੂੰ ਭਾਜੜ ਪੈ ਗਈ ਕਿ ਦੀਦੀ ਇੱਥੇ ਫੇਰ ਕਿਉਂ ਆਏ।
ਭਾਬੀ।
ਮੈਂ ਉਸੇ ਵੇਲੇ ਤੁਹਾਡੇ ਭਾਜੀ ਨੂੰ ਫੋਨ ਕੀਤਾ, ਲੱਗਾ ਨਹੀਂ ਸੀ, ਮੈਂ ਸਿਮਰਤ ਦੀ ਡਿਊਟੀ ਲਾਤੀ ਕਿ ਭਾਜੀ ਆਪਣੇ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਜੋ ਜੋ ਹੋਈ ਆ, ਕਿ ਦੀਦੀ ਇੱਥੇ ਆਈ ਆ ਤੇ ਮੰਮੀ ਘਰ ਨਹੀਂ ਆ, ਤੇ ਪਿੱਛੇ ਫੋਨ ਕਰਕੇ ਪਤਾ ਕਰਨ। ਜੇ ਉਹਨਾਂ ਦਾ ਕੋਈ ਕਸੂਰ ਆ ਨਾ, ਤੇ ਸ਼ਾਮੀ ਮੈਂ ਕੱਪੜੇ ਪਾਉਣੀ ਆ ਤੇ ਤੁਹਾਡੇ ਭਾਜੀ ਦੇ ਨਾਲ ਚੱਲਦੀ ਆ ਤੇ ਉੱਥੇ ਪੁੱਛ ਕੇ ਆਉਂਦੇ ਆ ਕਿ ਹੋਇਆ ਕੀ ਆ। ਜੇ ਉਹਨਾਂ ਦਾ ਕੋਈ ਕਸੂਰ ਆ ਤੇ ਉਹਨਾਂ ਦਾ ਕੱਢਾਂਗੇ। ਕਿੱਦਾਂ ਸਾਡੀ ਧੀ ਭੈਣ ਨੂੰ ਭੇਜ ਸਕਦੇ ਆ ਇਦਾਂ, ਹੈ? ਕਿੱਦਾਂ ਆ ਸਕਦੀ ਆ ਉਹ ਆਪਣਾ ਘਰ ਛੱਡ ਕੇ? ਤੇ ਪਰ ਵੇਖ ਲਓ, ਸਾਰਾ ਕਸੂਰ ਹੀ ਤੁਹਾਡਾ ਨਿਕਲਿਆ ਦੀਦੀ। ਇਸ ਕਰਕੇ ਨਾ ਜੇ ਤੁਸੀਂ ਇੱਥੇ ਆਉਂਦੇ ਜੇ ਨਾ, ਇੱਥੋਂ ਕੋਈ ਸੀਖ ਲੈ ਕੇ ਜਾਓ ਕਿ ਮੇਰੀਆਂ ਦੋਵੇਂ ਭਰਜਾਈਆਂ ਕਿੱਦਾਂ ਮਿਲ ਜੁਲ ਕੇ ਤੇ ਸਮਝਦਾਰੀ ਨਾਲ ਘਰ ਚਲਾਉਂਦੀਆਂ ਵਾਂ। ਉਹਨਾਂ ਤੇ ਕਿਸੇ ਦੀ ਚੁੱਕਣਾ ਦਾ ਕੋਈ ਅਸਰ ਨਹੀਂ ਹੈ। ਤੇ ਤੁਸੀਂ ਦੋਵੇਂ ਜਾਣੀਆਂ ਕਿਉਂ ਨਹੀਂ ਉੱਥੇ ਦੋਵੇਂ ਜਾਣੀਆਂ ਰਹਿ ਸਕਦੀਆਂ ਏਦਾਂ ਪਿਆਰ ਨਾਲ?
ਭਾਬੀ, ਮੇਰੇ ਕੋਲ ਇਹ ਤੇ ਗਲਤੀ ਹੋਈ ਆ ਕਿ ਮੈਂ ਤੁਹਾਨੂੰ ਇੱਕ ਦੂਜੇ ਨੂੰ ਦੂਜੇ ਦੇ ਖਿਲਾਫ ਭੜਕਾਇਆ। ਚਲੋ ਮੈਂ ਇਹ ਗਲਤੀ ਮੰਨਦੀ ਹਾਂ, ਪਰ ਨਾ ਕਿਤੇ ਨਾ ਕਿਤੇ ਭਾਬੀ ਮੈਂ ਆਪਣੇ ਘਰ ਵੀ ਇਹੋ ਜਿਹਾ ਮਾਹੌਲ ਚਾਹੁੰਦੀ ਹਾਂ, ਪਰ ਪਤਾ ਨਹੀਂ ਕਿਉਂ ਸਾਡੇ ਘਰ 'ਚ ਇਹੋ ਜਿਹਾ ਮਾਹੌਲ ਬਣਦਾ ਨਹੀਂ ਤੇ ਮੈਨੂੰ ਇਸ ਚੀਜ਼ ਦੀ ਨਾ ਜੈਲਸੀ ਹੁੰਦੀ ਹੈ।
ਪਰ ਦੀਦੀ, ਕਿਉਂ ਨਹੀਂ ਬਣਦਾ? ਜੇ ਤੁਸੀਂ ਬਣਾਉਣਾ ਚਾਹੋਗੇ ਤੇ ਕਿਉਂ ਨਹੀਂ ਬਣਦਾ? ਦੱਸੋ, ਦੱਸੋ ਨਾ ਮੈਨੂੰ।
ਬਾਕੀ ਵੇਖੋ, ਹਰ ਇੱਕ ਦਾ ਸੁਭਾਅ ਵੱਖਰਾ ਵੱਖਰਾ ਹੁੰਦਾ। ਤੁਸੀਂ ਤਾਂ ਭਾਬੀ ਮੇਰਾ ਭੇਦ ਪਾਇਆ ਹੀ ਹੈ।
ਹਾਂ।
ਬਾਕੀ ਮੇਰੇ ਘਰਦਿਆਂ ਦਾ ਭੇਦ ਮੈਨੂੰ ਵੀ ਪਤਾ ਕਿੱਦਾਂ ਦੇ। ਚਲੋ, ਇੱਕ ਗੱਲ ਤਾਂ ਮੈਂ ਸਮਝ ਗਈ ਕਿ ਜੇ ਥੋੜਾ ਜਿਹਾ ਮੈਂ ਐਡਜਸਟਮੈਂਟ ਕਰਾਂ ਤੇ ਸ਼ਾਇਦ ਹੋ ਸਕਦਾ।
ਉਹੀ ਦੀਦੀ, ਮੈਂ ਮੰਨਦੀ ਆ ਕਿ ਸ਼ਾਇਦ ਤੁਹਾਡੇ ਘਰ 'ਚ ਤੁਹਾਡੀ ਦਰਾਣੀ ਦਾ ਸੁਭਾਅ ਇੰਨਾ ਵਧੀਆ ਨਹੀਂ ਹੋਊਗਾ, ਪਰ ਮੈਂ ਤੁਹਾਨੂੰ ਇੰਨਾ ਕਹਿਣਾ ਚਾਹੂੰਗੀ ਕਿ ਜਦ ਤੁਸੀਂ ਝੁਕ ਜਾਓਗੇ ਨਾ, ਤੁਸੀਂ ਹਰ ਚੀਜ਼ 'ਚ ਸਮਝਦਾਰੀ ਵਰਤੋਗੇ ਨਾ, ਕਿੰਨਾ ਕੁ ਚਿਰ 'ਚ ਉਹ ਨਾ ਸਮਝ ਬਣੀ ਰਹੂਗੀ। ਸ਼ਾਇਦ ਕਿਤੇ ਨਾ ਕਿਤੇ ਆਣ ਕੇ ਉਹਨੂੰ ਵੀ ਇਹ ਸਮਝਦਾਰੀ ਆਵੇ ਕਿ ਮੈਂ ਘਰ ਚਲਾਉਣਾ ਵਾ ਦੀਦੀ ਦੇ ਨਾਲ ਰਲ ਕੇ, ਤੇ ਅਸੀਂ ਦਰਾਣੀ ਜਠਾਣੀ ਨਹੀਂ, ਅਸੀਂ ਭੈਣਾਂ ਭੈਣਾਂ ਵਾਂ, ਤੇ ਅਸੀਂ ਸਦਾ ਆਪਸ 'ਚ ਮਿਲਣਾ ਵਰਤਣਾ ਵਾ ਤੇ ਇਕੱਠੇ ਰਹਿਣਾ ਵਾ, ਤੇ ਤੁਹਾਡੇ ਘਰ ਵੱਲ ਕੋਈ ਵੇਖ ਨਹੀਂ ਸਕਦਾ।
ਹਾਂ ਭਾਬੀ, ਇਹ ਤਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ।
ਤੇ ਦੂਜੀ ਗੱਲ, ਜੇ ਤੁਸੀਂ ਇੱਥੇ ਆਉਂਦੇ ਹੋ ਨਾ, ਸਾਡੇ ਦੋਵਾਂ ਦੇ ਪਿਆਰ ਵੱਲ ਵੇਖ ਕੇ ਖੁਸ਼ ਹੋਇਆ ਕਰੋ, ਨਾ ਕਿ ਇੱਥੇ ਆਣ ਕੇ ਜੈਲਸੀ ਕਰਿਆ ਕਰੋ। ਜੇ ਇੱਥੇ ਕੋਈ ਤੰਗੀ ਪਰੇਸ਼ਾਨੀ ਹੋਊਗੀ ਨਾ, ਤੇ ਸਭ ਤੋਂ ਵੱਧ ਧੀਆਂ ਨੂੰ ਦੁੱਖ ਹੁੰਦਾ ਜੇ ਪੇਕੇ ਉਜੜਨ ਦਾ, ਇਹ ਤੁਹਾਨੂੰ ਮੈਂ ਕਹਿ ਦਾਂ। ਬਾਅਦ 'ਚ ਸਭ ਤੋਂ ਵੱਧ ਤੁਸੀਂ ਰੋਣਾ ਆ ਕਿ ਮੇਰੀਆਂ ਭਾਬੀਆਂ ਦੀ ਬਣਦੀ ਨਹੀਂ ਤੇ ਮੇਰੇ ਭਰਾਵਾਂ ਦਾ ਘਰ ਉਜੜਿਆ ਤੇ ਮੇਰੀ ਮਾਂ ਨੂੰ ਪੁੱਛਦੀਆਂ ਨਹੀਂ। ਤੇ ਮੇਰੇ ਕੋਲ ਲਿਖਾ ਲਓ ਤੁਸੀਂ।
ਸੌਰੀ ਭਾਬੀ, ਮੇਰੇ ਕੋਲ ਗਲਤੀ ਹੋਈ। ਪਲੀਜ਼ ਭਾਬੀ, ਮੈਨੂੰ ਮਾਫ ਕਰ ਦੇ।
ਨਹੀਂ ਦੀਦੀ, ਮਾਫੀ ਵਾਲੀ ਕੋਈ ਗੱਲ ਨਹੀਂ ਹੈ।
ਮੈਂ ਗਲਤੀ ਕੀਤੀ ਹੈ। ਨਹੀਂ, ਅੱਗੇ ਤੋਂ ਮੈਂ ਇਹ ਕੰਮ ਨਹੀਂ ਕਰਾਂਗੀ।
ਅਸੀਂ ਪਤਾ ਦੀਦੀ ਕੀ
ਮੈਂ ਜੇ ਆਵਾਂਗੀ ਵੀ ਨਾ, ਤੇ ਸਿਰਫ ਘੰਟੇ 2 ਘੰਟੇ ਵਾਸਤੇ ਆਇਆ ਕਰਾਂਗੀ, ਤੁਹਾਡੇ ਭਾਜੀ ਨੂੰ ਨਾਲ ਲੈ ਕੇ।
ਤੁਸੀਂ ਜਦੋਂ ਮਰਜ਼ੀ ਆਓ ਦੀਦੀ, ਇਹ ਤੁਹਾਡਾ ਘਰ ਆ। ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਘੰਟੇ 2 ਘੰਟੇ ਵਾਸਤੇ ਆਓ। ਜਦੋਂ ਮਰਜ਼ੀ ਭਾਜੀ ਨੂੰ ਨਾਲ ਲੈ ਕੇ ਆਓ, ਭਾਵੇਂ 5 ਦਿਨ ਰਹੋ, ਭਾਵੇਂ 6 ਦਿਨ ਰਹੋ, ਪਰ ਰਾਜੀ ਖੁਸ਼ੀ ਰਹੋ, ਹੱਸੋ ਖੇਡੋ, ਚੀਜ਼ਾਂ ਬਣਾਵਾਂਗੇ, ਖਾਓ, ਪਰ ਲੜ ਕੇ ਨਾ ਆਓ, ਨਾਰਾਜ਼ ਹੋ ਕੇ ਨਾ ਆਓ। ਮੈਨੂੰ ਤੇ ਮੰਮੀ ਤੋਂ ਵੀ ਵੱਧ ਇੱਥੇ ਬੈਠੀ ਨੂੰ ਟੈਨਸ਼ਨ ਲੱਗ ਜਾਂਦੀ ਹੈ ਕਿ ਦੀਦੀ ਦਾ ਘਰ ਉੱਥੇ ਖਰਾਬ ਹੋਣ ਡਿਆ ਤੇ ਦੀਦੀ ਇੱਥੇ ਬੈਠੇ ਆ। ਗੱਲ ਇਹ ਆ, ਤੇ ਮੈਂ ਆਪਣਾ ਕਿੱਥੋਂ ਖਰਾਬ ਹੋਣ ਦਊਂਗੀ?
ਨਹੀਂ ਭਾਬੀ, ਗਾਂਹ ਤੋਂ ਇਹ ਕੰਮ ਨਹੀਂ ਹੋਏਗਾ। ਮੈਂ ਕਦੀ ਲੜ ਕੇ ਨਹੀਂ ਆਵਾਂਗੀ।
ਨਾਲੇ ਦੀਦੀ ਵੇਖੋ, ਤੁਹਾਡੇ ਬੱਚੇ ਆ ਹਨਾ, ਉਹ ਕੀ ਵਿਚਾਰੇ ਵੇਟ ਕਰਦੇ ਹੋਣਗੇ ਕਿ ਸਾਡੀ ਮੰਮੀ ਕਿੱਥੇ ਗਈ ਹੈ। ਚੰਗਾ ਥੋੜਾ ਲੱਗਦਾ ਵਾ। ਜੋ ਮਾਂ ਵਾ ਉਹ ਮਾਂ ਹੀ ਹੈ, ਏਦਾਂ ਚੰਗਾ ਨਹੀਂ ਲੱਗਦਾ ਤੀਜੇ ਦਿਨ ਹਨਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਤੇ ਬਾਬਾ ਜੀ ਹਰ ਇੱਕ ਨੂੰ ਤੰਦਰੁਸਤੀਆਂ ਦੇਣ ਤੇ ਵਧੀਆ ਰੱਖਣ, ਚੜ੍ਹਦੀ ਕਲਾ 'ਚ ਰੱਖਣ। ਤੇ ਅਸੀਂ ਛੋਟੀ ਜਿਹੀ ਸਟੋਰੀ ਤਿਆਰ ਕੀਤੀ, ਅੱਜ ਸਾਡੇ ਮੈਂਬਰ ਛੁੱਟੀ ਤੇ ਗਏ ਸੀ ਤੇ ਛੋਟੀ ਜਿਹੀ ਸਟੋਰੀ ਤਿਆਰ ਕੀਤੀ ਆ। ਉਹਦਾ ਮੇਨ ਮੋਟਿਵ ਇਹ ਹੈਗਾ ਹੈ ਕਿ ਹੁਣ ਨਨਾਣ ਲਾ ਲਓ ਤੁਸੀਂ ਹਨਾ, ਉਹਦੀ ਆਪਣੇ ਘਰ 'ਚ ਵੀ ਉਹਦਾ ਕਸੂਰ ਹੁੰਦਾ ਵਾ ਕਿ ਉਹ ਲੜ ਕੇ ਆ ਜਾਂਦੀ ਹੈ, ਤੇ ਜਦੋਂ ਆਣ ਕੇ ਉਹ ਭਾਬੀਆਂ ਦਾ ਪਿਆਰ ਵੇਖਦੀ ਹੈ ਨਾ, ਤੇ ਉਹ ਉੱਥੇ ਵੀ ਪਾਟਕ ਪਾਉਣ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਉਹਦੀ ਨੇਚਰ ਤੇ ਉਹੀ ਰਹਿਣੀ ਆ, ਨਾ ਉਹਦੀ ਉੱਥੇ ਬਣੀ ਤੇ ਨਾ ਉਹਨੇ ਇੱਥੇ ਭਾਬੀਆਂ 'ਚ ਬਣਨ ਦੇਣੀ ਹੁੰਦੀ ਹੈ। ਇਸ ਕਰਕੇ ਅਸੀਂ ਇਹਦੇ ਵਿੱਚ ਇਹੀ ਮੈਸੇਜ ਦੇਣਾ ਚਾਹਿਆ ਵਾ ਕਿ ਵੇਖ ਕੇ ਸਾੜਾ ਨਾ ਕਰੋ, ਕੁਝ ਸਿੱਖਣ ਦੀ ਕੋਸ਼ਿਸ਼ ਕਰੋ ਕਿ ਕੋਈ ਕਿੱਦਾਂ ਰਹਿਣ ਡਿਆ ਵਾ, ਤੇ ਜੇ ਤੁਸੀਂ ਉਹੀ ਚੀਜ਼ਾਂ ਨੂੰ ਆਪਣੇ ਉੱਤੇ ਲਿਆਓਗੇ ਤੇ ਤੁਹਾਡਾ ਘਰ ਵੀ ਸਵਰਗ ਬਣ ਸਕਦਾ ਵਾ। ਦਰਾਣੀ ਜਠਾਣੀ ਇੱਕ ਭੈਣਾਂ ਦੀ ਤਰ੍ਹਾਂ ਹੁੰਦੀਆਂ ਨੇ, ਇਹਨਾਂ ਨੇ ਸਦਾ ਇੱਕ ਦੂਜੇ ਦੇ ਨਾਲ ਰਹਿਣਾ, ਸਦਾ ਦੁੱਖ ਸੁੱਖ 'ਚ ਕੰਮ ਆਉਣਾ। ਅੱਗੋਂ ਪਿੱਛੋਂ ਭਾਵੇਂ ਨਾ ਬੋਲਣ, ਪਰ ਦੁੱਖ ਸੁੱਖ 'ਚ ਫਿਰ ਉਹੀ ਇੱਕ ਦੂਜੇ ਦੇ ਲਾਗੇ ਲੱਗਦੀਆਂ ਨੇ, ਉਹੀ ਕੰਮ ਆਉਂਦੀਆਂ ਨੇ। ਤੇ ਇਸ ਕਰਕੇ ਉਹਨਾਂ ਨੂੰ ਭੈਣਾਂ ਸਮਝਣਾ ਚਾਹੀਦਾ ਆ ਤੇ ਉਹਨਾਂ ਨਾਲ ਵਿਗਾੜ ਕੇ ਨਹੀਂ ਰੱਖਣੀ ਚਾਹੀਦੀ, ਭਾਵੇਂ ਅਸੀਂ ਅੱਡ ਰਹੀਏ, ਭਾਵੇਂ ਇਕੱਠੇ ਰਹੀਏ, ਪਰ ਸਾਨੂੰ ਇੱਕ ਦੂਜੇ ਦਾ ਸਾਥ ਜ਼ਰੂਰ ਦੇਣਾ ਚਾਹੀਦਾ।
ਇਸੇ ਕਰਕੇ ਕਹਿੰਦੇ ਆ ਨਾ ਕਿ ਸੜਨਾ ਰੀਸ ਕਰ।
ਰੀਸ ਕਰ।
ਹਾਂ।
ਰੀਸ ਕੀਤੀ ਚੰਗੀ, ਸੜਨਾ ਗਲਤ ਗੱਲ ਹੈ।
ਬਿਲਕੁਲ।
ਰੀਸ ਕਰ ਲਓ, ਉਹ ਸਭ ਤੋਂ ਵਧੀਆ ਜੀ।
ਕਮੈਂਟ ਕਰਕੇ ਦੱਸਿਓ ਸਟੋਰੀ ਕਿੱਦਾਂ ਦੀ ਲੱਗੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।